ਬੇਅੰਤ ਸੰਗਤ ਹਾਜ਼ਰ ਹੋਈ ਹੈ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਆਪ ਜੀ ਨੂੰ ਜਾਣੂ ਕਰਵਾਇਆ। ਸਾਡੀ ਸੰਸਥਾ ਹੈ ਜੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਪ੍ਰਕਾਸ਼ਮਾਨ ਕੀਤੀ। ਸੰਸਥਾਵਾਂ ਵੱਡੀਆਂ ਹੁੰਦੀਆਂ ਨੇ, ਬੇਅੰਤ ਸੰਗਤ ਹਾਜ਼ਰ ਹੋਈ ਹੈ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਆਪ ਜੀ ਨੂੰ ਜਾਣੂ ਕਰਵਾਇਆ। ਸਾਡੀ ਸੰਸਥਾ ਹੈ ਜੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਪ੍ਰਕਾਸ਼ਮਾਨ ਕੀਤੀ। ਸੰਸਥਾਵਾਂ ਵੱਡੀਆਂ ਹੁੰਦੀਆਂ ਨੇ।
ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕਿ ਇਹ ਸੱਚ ਹੈ ਜਾਂ ਝੂਠ ਹੈ, ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ, ਹਾਂ ਜਾਂ ਨਾ ਚ ਜਵਾਬ ਦੇਣਾ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪਰਦਾ ਰੱਖਣਾ। ਗੁਰੂ ਬਖਸ਼ਿੰਦਾ ਹੈ। ਤੁਹਾਡਾ ਜੇਕਰ ਇਹ ਗੁਨਾਹ ਕੀਤਾ ਤਾਂ ਧੋਤਾ ਜਾਏਗਾ, ਜੇ ਤੁਸੀਂ ਕੀਤਾ ਤੇ ਹਾਂ ਜਾਂ ਨਾ ਚ ਜਵਾਬ ਦਿਓ।
ਗੁਰੂ ਮਹਾਰਾਜ ਦੀ ਹਜ਼ੂਰੀ ਚ ਕਹਿਣਾ ਜੀ, ਮੈਂ ਖਿਮਾ ਜਾਚਨਾ ਵਰਡ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ।
ਠੀਕ ਹੈ। ਤੇ ਉਹ ਕੀਤਾ ਕਿਹਨੇ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਮੈਂ ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਸੀ, ਉਹ ਸਿੰਘ ਸਭਾ ਦੀ ਮੀਟਿੰਗ ਦਾ ਉਹਦੇ 'ਚ ਜ਼ਿਕਰ ਹੁੰਦਾ, ਮੈਂ ਕੋਈ ਸ਼ਬਦ ਐਡ ਨਹੀਂ।
ਨਹੀਂ, ਖਿਮਾ ਯਾਚਨਾ ਜਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਾਹਿਬਾਨਾਂ ਨੇ ਐਡਿਟ ਕੀਤਾ ਹੈ?
ਨਹੀਂ, ਮੈਂ ਜੋ ਅਖਬਾਰਾਂ 'ਚ ਜਿਹੜੀ ਕੰਟਰੋਵਰਸੀ ਪੜ੍ਹੀ, ਮੇਰੇ ਕੋਲ ਕੋਈ ਸਬੂਤ ਨਹੀਂ ਹੈ।
ਠੀਕ ਹੈ, ਠੀਕ ਹੈ। ਚੰਦੂ ਮਾਜਰਾ ਪ੍ਰੇਮ ਸਿੰਘ, ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਹਿਬ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸ਼ਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਨ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਇਹ ਸ਼ਰੇਆਮ ਝੂਠ ਆ ਜੀ, 100% ਹੀ ਝੂਠ ਆ। ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕਹਿਣਾ, ਬਲਕਿ ਢੀਂਡਸਾ ਸਾਹਿਬ ਦੇ ਨਾਂ ਤੇ ਬਿਆਨ ਦਿੱਤਾ ਸੀ ਇਹਨਾਂ ਨੇ, ਦੂਜੇ ਦਿਨ ਉਹਨੂੰ ਨਕਾਰਿਆ ਸੀ।
ਠੀਕ ਹੈ, ਬਸ ਠੀਕ ਹੈ, ਹਾਂ ਜਾਂ ਨਾ, ਕਿਉਂਕਿ ਗੁਰੂ ਜਾਣਦਾ ਜਾਂ ਤੁਸੀਂ ਜਾਣਦੇ ਹੋ।
ਸ਼ਰੇਆਮ ਝੂਠ ਨਾ ਜੀ, ਟੋਟਲੀ ਝੂਠ ਆ, ਸਵਾਲ ਹੀ ਪੈਦਾ ਨਹੀਂ ਹੋ ਸਕਦਾ।
ਬਲੈਕ ਥੰਡਰ ਵਿੱਚ 200 ਰਾਉਂਡ ਜਿਹੜੇ ਸਨ ਉਹ ਫਾਇਰ ਹੋਏ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਵਿੱਚ ਜਾਂ ਵੱਖ-ਵੱਖ ਥਾਵਾਂ ਤੇ, ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵੀ ਸ਼ਹੀਦ ਹੋਏ, ਤੁਸੀਂ ਉਹਦੇ ਵਿੱਚ ਸ਼ਾਮਲ ਸੀ?
ਮੈਂ ਤਾਂ ਆਇਆ ਹੀ ਨਹੀਂ ਜੀ, ਮੈਂ ਤਾਂ ਇੱਥੇ ਆਇਆ ਹਾਜ਼ਰ ਹੀ ਨਹੀਂ ਸੀ। ਇਹ ਵੀ ਸ਼ਰੇਆਮ ਮੇਰੇ ਵਿਰੁੱਧ ਜਾਣ ਬੁੱਝ ਕੇ ਦੋਸ਼ ਲਾਇਆ ਜਾਂਦਾ, ਮੈਂ ਇੱਥੇ ਆਇਆ ਹੀ ਨਹੀਂ ਸੀ ਉਸ ਦਿਨ।
ਠੀਕ ਹੈ। ਅੱਗੇ ਮਾਈਕ ਦਿਓ ਜੀ ਸੁਖਦੇਵ ਸਿੰਘ ਨੂੰ। ਸੁਖਦੇਵ ਸਿੰਘ ਦੋਨੋਂ ਨੇ।
ਢੀਂਡਸਾ ਸਾਹਿਬ,
ਪ੍ਰਵਿੰਦਰ ਸਿੰਘ ਤੁਸੀਂ ਮਾਈਕ ਲੈ ਲਓ, ਉਹ ਸ਼ਾਇਦ ਬਜ਼ੁਰਗ ਨੇ, ਤੁਸੀਂ ਮਾਈਕ ਲੈ ਲਓ। ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਕਿ ਇਹ ਸੱਚ ਹੈ ਜਾਂ ਝੂਠ ਹੈ, ਇਹ ਗੁਨਾਹ ਤੁਸੀਂ ਕੀਤਾ ਕਿ ਨਹੀਂ ਕੀਤਾ, ਹਾਂ ਜਾਂ ਨਾ 'ਚ ਜਵਾਬ ਦੇਣਾ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪਰਦਾ ਰੱਖਣਾ, ਗੁਰੂ ਬਖਸ਼ਿੰਦਾ ਹੈ। ਤੁਹਾਡਾ ਜੇਕਰ ਇਹ ਗੁਨਾਹ ਕੀਤਾ ਤਾਂ ਧੋਤਾ ਜਾਏਗਾ, ਜੇ ਤੁਸੀਂ ਕੀਤਾ ਤੇ ਹਾਂ ਜਾਂ ਨਾ 'ਚ ਜਵਾਬ ਦਿਓ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਜੀ, ਮੈਂ ਖਿਮਾ ਜਾਚਨਾ ਵਰਡ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ।
ਠੀਕ ਹੈ। ਤੇ ਉਹ ਕੀਤਾ ਕਿਹਨੇ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਮੈਂ ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਸੀ, ਉਹ ਸਿੰਘ ਸਭਾ ਦੀ ਮੀਟਿੰਗ ਦਾ ਉਹਦੇ 'ਚ ਜ਼ਿਕਰ ਹੁੰਦਾ, ਮੈਂ ਕੋਈ ਸ਼ਬਦ ਐਡ ਨਹੀਂ ਕੀਤਾ।
ਨਹੀਂ, ਖਿਮਾ ਯਾਚਨਾ ਜਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਾਹਿਬਾਨਾਂ ਨੇ ਐਡਿਟ ਕੀਤਾ?
ਨਹੀਂ, ਮੈਂ ਜੋ ਅਖਬਾਰਾਂ 'ਚ ਜਿਹੜੀ ਕੰਟਰੋਵਰਸੀ ਪੜ੍ਹੀ, ਮੇਰੇ ਕੋਲ ਕੋਈ ਸਬੂਤ ਨਹੀਂ ਹੈ।
ਠੀਕ ਹੈ, ਠੀਕ ਹੈ। ਚੰਦੂ ਮਾਜਰਾ ਪ੍ਰੇਮ ਸਿੰਘ, ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸ਼ਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਨ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਇਹ ਸ਼ਰੇਆਮ ਝੂਠ ਆ ਜੀ, 100% ਹੀ ਝੂਠ ਆ। ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕਹਿਣਾ, ਬਲਕਿ ਢੀਂਡਸਾ ਸਾਹਿਬ ਦੇ ਨਾਂ ਤੇ ਬਿਆਨ ਦਿੱਤਾ ਸੀ ਇਹਨਾਂ ਨੇ, ਦੂਜੇ ਦਿਨ ਉਹਨੂੰ ਨਕਾਰਿਆ ਸੀ।
ਠੀਕ ਹੈ, ਬਸ ਠੀਕ ਹੈ, ਹਾਂ ਜਾਂ ਨਾ, ਕਿਉਂਕਿ ਗੁਰੂ ਜਾਣਦਾ ਜਾਂ ਤੁਸੀਂ ਜਾਣਦੇ ਹੋ।
ਸ਼ਰੇਆਮ ਝੂਠ ਨਾ ਜੀ, ਟੋਟਲੀ ਝੂਠ ਆ, ਸਵਾਲ ਹੀ ਪੈਦਾ ਨਹੀਂ ਹੋ ਸਕਦਾ।
ਬਲੈਕ ਥੰਡਰ ਵਿੱਚ 200 ਰਾਉਂਡ ਜਿਹੜੇ ਸਨ ਉਹ ਫਾਇਰ ਹੋਏ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਵਿੱਚ ਜਾਂ ਵੱਖ-ਵੱਖ ਥਾਵਾਂ ਤੇ, ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵੀ ਸ਼ਹੀਦ ਹੋਏ। ਤੁਸੀਂ ਉਹਦੇ ਵਿੱਚ ਸ਼ਾਮਲ ਸੀ?
ਮੈਂ ਤਾਂ ਆਇਆ ਹੀ ਨਹੀਂ ਜੀ, ਮੈਂ ਤਾਂ ਇੱਥੇ ਆਇਆ ਹਾਜ਼ਰ ਹੀ ਨਹੀਂ ਸੀ। ਇਹ ਵੀ ਸ਼ਰੇਆਮ ਮੇਰੇ ਵਿਰੁੱਧ ਜਾਣ ਬੁੱਝ ਕੇ ਦੋਸ਼ ਲਾਇਆ ਜਾਂਦਾ। ਮੈਂ ਇੱਥੇ ਆਇਆ ਹੀ ਨਹੀਂ ਸੀ ਉਸ ਦਿਨ।
ਠੀਕ ਹੈ, ਅੱਗੇ ਮਾਈਕ ਦਿਓ ਜੀ ਸੁਖਦੇਵ ਸਿੰਘ ਨੂੰ। ਸੁਖਦੇਵ ਦੋਨੋਂ ਨੇ। ਪ੍ਰਵਿੰਦਰ ਸਿੰਘ, ਤੁਸੀਂ ਮਾਈਕ ਲੈ ਲਓ, ਉਹ ਸ਼ਾਇਦ ਬਜ਼ੁਰਗ ਨੇ, ਤੁਸੀਂ ਮਾਈਕ ਲੈ ਲਓ। ਜੋ ਪਿਛਲੇ ਤਕਰੀਬਨ 2007 ਤੋਂ ਲੈ ਕੇ 2015 ਔਰ 2015 ਤੋਂ ਬਾਅਦ ਦੇ ਜੋ ਵੀ ਵਰਤਾਰੇ ਵਾਪਰੇ, ਉਹਨਾਂ ਸਾਰੇ ਵਰਤਾਰਿਆਂ ਦਾ ਅੱਜ ਜਿਹੜਾ ਲੇਖਾ ਜੋਖਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਸੰਗਤ ਦੇ ਸਨਮੁਖ ਰੱਖ ਕੇ ਕੀਤਾ ਜਾਣਾ ਹੈ। ਔਰ ਸਮੁੱਚਾ ਖਾਲਸਾ ਪੰਥ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲ ਨਜ਼ਰਾਂ ਟਿਕਾ ਕੇ ਬੈਠਾ ਹੋਇਆ ਦੇਸ਼ਾਂ ਪ੍ਰਦੇਸ਼ਾਂ ਵਿੱਚ ਵੀ। ਔਰ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉਹਨਾਂ ਨੂੰ ਅਧਿਕਾਰਤ ਕਰਦਾ ਕਿ ਉਹ ਮਾਈਕ ਤੇ ਆ ਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਪ੍ਰਾਰੰਭ ਕਰਨ। ਗਿਆਨੀ ਹਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਗਜ਼ੈਕਟਿਵ ਮੈਂਬਰ ਜਿਹੜੇ ਖੜੇ ਨੇ ਉਹ ਹਾਲੇ ਬੈਠ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਜੋ ਖੜੇ ਨੇ ਉਹ ਬੈਠ ਜਾਣ।
ਮਹਾਨ ਤੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ ਦੇ ਆਭਾ ਮੰਡਲ ਦੇ ਵਿੱਚ ਸੁਭਾਇਮਾਨ।
ਰੂਹਾਨੀਅਤ ਦੇ ਕੇਂਦਰ, ਸਾਂਝੀਵਾਲਤਾ ਦੇ ਪ੍ਰਤੀਕ ਸੋਢੀ ਸੁਲਤਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੋੜੇ ਹੋਏ ਗੁਰੂ ਰੂਪ ਗੁਰੂ ਖਾਲਸਾ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰੂਪ ਵਿੱਚ ਬਹੁਤ ਹੀ ਪਾਵਨ ਪਵਿੱਤਰ ਸਰਵਉੱਚ ਮਹਾਨ ਸੰਸਥਾ ਦੀ ਬਖਸ਼ਿਸ਼ ਕੀਤੀ ਹੈ। ਜਿਸ ਸੰਸਥਾ ਨੇ ਔਰ ਜਿਸ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਮਹਾਨ ਪਰੰਪਰਾਵਾਂ ਨੇ ਮਰਿਆਦਾਵਾਂ ਨੇ ਹਮੇਸ਼ਾ ਖਾਲਸਾ ਪੰਥ ਨੂੰ ਨਰੋਈ ਸਿਹਤ ਬਖਸ਼ਿਸ਼ ਕੀਤੀ ਹੈ। ਸਮੇਂ-ਸਮੇਂ ਪੰਥ ਦੀ ਅਗਵਾਈ ਕੀਤੀ ਸਾਡੇ ਪੁਰਖਿਆਂ ਨੇ, ਸਾਡੇ ਵੱਡ ਵਡੇਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਮਾਨ ਮਰਿਆਦਾ ਅਜ਼ਮਤ ਨੂੰ ਬਹਾਲ ਰੱਖਣ ਵਾਸਤੇ ਭਾਰੀ ਕੁਰਬਾਨੀਆਂ ਕੀਤੀਆਂ। ਸਮੇਂ-ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜੋ ਪੰਥ ਦੀਆਂ ਸੇਵਾਵਾਂ ਕਰਕੇ ਮਾਣ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਸਨਮਾਨ ਬਖਸ਼ਿਸ਼ ਕੀਤਾ ਜਾਂਦਾ ਹੈ
ਬਾਹਰੋਂ ਲਾਈਵ ਵੀ ਫੜ ਕੇ ਲਿਆ ਅੰਦਰ ਜਲਦੀ ਉੱਪਰ। ਆਹੋ, ਔਨ ਕਰਦੀ ਔਨ।
ਔਰ ਜੋ ਪੰਥ ਵਿਰੋਧੀ ਕਾਰਜ ਕਰਦੇ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਦੰਡਿਤ ਵੀ ਕੀਤਾ ਜਾਂਦਾ ਹੈ, ਉਹਨਾਂ ਨੂੰ ਤਨਖਾਹ ਲਾਈ ਜਾਂਦੀ ਹੈ। ਜਿਵੇਂ ਜਿਵੇਂ ਦਾ ਕਿਸੇ ਨੇ ਗੁਨਾਹ ਕੀਤਾ ਹੋਵੇ, ਉਵੇਂ ਉਵੇਂ ਉਹਨੂੰ ਜਿਹੜੀ ਸਜ਼ਾ ਹੈ, ਜੋ ਸੇਵਾ ਹੈ, ਜੋ ਤਨਖਾਹ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਲਾਈ ਜਾਂਦੀ ਹੈ। ਸਮੁੱਚਾ ਖਾਲਸਾ ਪੰਥ ਭਲੀ ਭਾਂਤ ਜਾਣਦਾ ਹੈ, ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਹੋਏ ਸਿੱਖਾਂ ਦੀਆਂ ਨਜ਼ਰਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੋਣ ਵਾਲੇ ਫੈਸਲੇ ਤੇ ਲੱਗੀਆਂ ਹੋਈਆਂ। ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਮਾਣ ਮਰਿਆਦਾਵਾਂ ਤੋਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਨੇ।
ਅੱਛਾ।
ਕਦੇ ਸਿੱਖਾਂ ਤੋਂ ਮਾਣ ਮਰਿਆਦਾ ਕੁਰਬਾਨ ਨਹੀਂ ਕੀਤੀ, ਮਾਣ ਮਰਿਆਦਾ ਤੋਂ ਸਿੱਖ ਕੁਰਬਾਨ ਹੋਏ ਨੇ, ਸਿੱਖਾਂ ਤੋਂ ਮਾਣ ਮਰਿਆਦਾ ਕਦੇ ਵੀ ਕੁਰਬਾਨ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਕਦੇ ਕੀਤੀਆਂ ਜਾਣਗੀਆਂ। ਅੱਜ ਜੋ ਪਿਛਲੇ ਤਕਰੀਬਨ 2007 ਤੋਂ ਲੈ ਕੇ 2015 ਔਰ 2015 ਤੋਂ ਬਾਅਦ ਦੇ ਜੋ ਵੀ ਵਰਤਾਰੇ ਵਾਪਰੇ, ਉਹਨਾਂ ਸਾਰੇ ਵਰਤਾਰਿਆਂ ਦਾ ਅੱਜ ਜਿਹੜਾ ਲੇਖਾ ਜੋਖਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਸੰਗਤ ਦੇ ਸਨਮੁਖ ਰੱਖ ਕੇ ਕੀਤਾ ਜਾਣਾ ਹੈ। ਔਰ ਸਮੁੱਚਾ ਖਾਲਸਾ ਪੰਥ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲ ਨਜ਼ਰਾਂ ਟਿਕਾ ਕੇ ਬੈਠਾ ਹੋਇਆ ਦੇਸ਼ਾਂ ਪ੍ਰਦੇਸ਼ਾਂ ਵਿੱਚ ਵੀ। ਔਰ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉਹਨਾਂ ਨੂੰ ਅਧਿਕਾਰਤ ਕਰਦਾ ਕਿ ਉਹ ਮਾਈਕ ਤੇ ਆ ਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਪ੍ਰਾਰੰਭ ਕਰਨ।
ਹਾਂ, ਚੱਲ ਠੀਕ ਆ, ਫਿਰ ਮੈਂ ਗੱਡੀ ਮਾਰ ਆਪੇ ਬੰਦ ਹੋ ਜਾਏਗਾ ਹੌਲੀ।
ਗਿਆਨੀ ਹਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।